ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਨਹਾ ਧੋ ਕੇ ਤਿਆਰ ਹੋ ਗਏ ਫਿਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਰੈਡੀ ਹੋ ਰਹੇ ਹਾਂ।
ਹਾਂਜੀ।
ਅੱਧੇ ਤਾਂ ਬੰਦੇ ਬਾਈ ਸਾਡੇ ਰਾਤ ਲਾਏ, ਦੋ ਕੁ ਵਜੇ, ਹੁਣ ਅਸੀਂ ਦਿਨ ਵਾਲੇ ਬਾਈ।
ਰਾਤ ਮੱਥਾ ਟੇਕਿਆ ਏ। ਹੂੰ ਅਸੀਂ ਦਿਨ ਵਾਲੇ। ਤੇ ਲੋ ਬਈ, ਚੱਲੀਏ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਤੇ ਉਹ ਤੋਂ ਬਾਅਦ ਆ ਕੇ ਕਰਨੀ ਸੇਵਾ। ਤੇ ਲੋ ਬਈ, ਇੱਧਰ ਕਾਕਾ ਵੀ ਤਿਆਰ ਆ। ਤਿਆਰ ਆ ਬਈ?
ਸਤਿ ਸ਼੍ਰੀ ਅਕਾਲ ਜੀ।
ਜਾਣਾ ਹੁਣ ਮੱਥਾ ਟੇਕਣ?
ਹਾਂਜੀ।
ਚਲੋ ਫਿਰ ਚੱਲੀਏ। ਬਾਕੀ ਕਿੰਨੇ ਕੁ ਬੰਦੇ ਆਪਣੇ ਨਾਲ?
ਹਮ, ਹੈਗੇ ਪੰਜ ਛੇ।
ਪੰਜ ਛੇ। ਚਲੋ ਚੱਲੀਏ ਫਿਰ।
ਹੁਣ ਇਹਨਾਂ ਨੇ ਫੋਨ ਕਰੀਏ
ਆਪਣੇ ਹੀ ਬੰਦੇ ਨੇ,
ਹੂੰ
ਗਗਨ ਤਾਈ ਜਾਣਾ।
ਆਪਣੇ ਹੀ ਆ।
ਹੂੰ ਸ਼ੀਸ਼ੇ ਸੋਹਣੇ ਮਿਲ ਗਏ ਬਈ ਇੱਧਰ। ਬਾਥਰੂਮਾਂ 'ਚ ਤਾਂ ਵਾਰੀ ਨਹੀਂ ਆਉਂਦੀ।
ਬਾਕੀ ਆ ਹੋਰ ਵਧੀਆ, ਜਿਹਨੇ ਬੁੱਕ ਕਰਨਾ ਹੋਇਆ, ਕਿਆ ਨਾਮ ਹੈ? ਨੂਰ ਮਹਿਲ।
ਨੂਰ ਮਹਿਲ। ਤੇ ਲੋ ਬਈ, ਸੰਗਤਾਂ ਦਾ ਇਕੱਠ ਦੇਖੋ। ਤੇ ਹੁਣ ਅਸੀਂ ਚੱਲੇ ਦਰਬਾਰ ਸਾਹਿਬ ਮੱਥਾ ਟੇਕਣ।
ਸਹੂਲਤ ਲੈਣ ਲਈ ਕਿਸੇ
ਲੋ ਬਈ, ਉਰੇ ਸੰਗਤਾਂ ਦਾ ਇਕੱਠ ਦੇਖੋ।
ਦੀ ਬਜਾਏ ਲੋੜਵੰਦ ਸਹਾਇਤਾ ਕੇਂਦਰ ਨਾਲ ਸੰਪਰਕ।
ਉਹ ਦੇਖੋ ਬਈ ਇੱਧਰ।
ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਸਮੂਹ ਸੰਗਤ ਦੀ ਸੁਰੱਖਿਆ।
ਲੋ ਬਈ, ਪਹੁੰਚ ਗਏ ਗੁਰਦੁਆਰਾ ਸਾਹਿਬ ਸਾਹਮਣੇ। ਲੋ ਬਈ, ਸਾਹਮਣੇ ਗੁਰਦੁਆਰਾ ਸਾਹਿਬ ਤੇ ਸੰਗਤਾਂ ਦਾ ਇਕੱਠ ਦੇਖੋ ਬਈ।
ਦੇਖਦੇ ਆ।
ਉਹ ਬਾਈ, ਇਸ ਤਾਂ ਵਾਪਸ ਆਪਣੇ ਲੰਗਰ 'ਚ ਆ ਗਏ। ਹੁਣ ਅਸੀਂ ਉੱਥੇ ਰਾਤ ਨੂੰ ਤਿੰਨ ਕੁ ਵਜੇ ਤੜਕੇ ਨੂੰ ਜਾਵਾਂਗੇ ਜਦ ਮੱਥਾ ਟੇਕ ਆਉਣਾ। ਇਸ ਟਾਈਮ ਤਾਂ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੈ। ਜੇ ਹੁਣ ਅਸੀਂ ਲਾਈਨ 'ਚ ਲੱਗਦੇ, ਤਿੰਨ ਚਾਰ ਘੰਟੇ ਲੱਗ ਜਾਣੇ ਮੱਥਾ ਟੇਕਣ ਨੂੰ। ਫਿਰ ਇੱਧਰ ਆਪਣੀ ਸੇਵਾ ਰਹਿਣੀ ਤੀ ਤੇ ਹੁਣ ਇੱਧਰ ਕਰੀਏ ਆਪਾਂ ਸੇਵਾ। ਚਲੋ ਬਈ ਚਲੋ, ਪਹੁੰਚ ਗਏ, ਪਹੁੰਚ ਗਏ। ਤੇ ਲੋ ਬਈ, ਜੈਕਟਾਂ ਪਾ ਕੇ ਤਿਆਰ ਹੋ ਗਏ ਸੇਵਾ ਕਰਨੇ ਨੂੰ। ਤੇ ਉਹ ਸ਼ਰਟ 'ਤੇ ਲਿਖਿਆ ਮੈਂ ਪਿੰਡ ਮਾਲਾ। ਤੇ ਚੱਲੀਏ ਥੱਲੇ ਹੁਣ। ਸਾਰੀਆਂ ਸਬਜ਼ੀਆਂ ਕੱਢ ਲਈਆਂ ਉੱਪਰ ਐ ਵਾਲਾ ਜੈਕਟਾਂ ਖੋਲੀਆਂ। ਅੱਜ ਗਰਮੀ ਥੋੜੀ ਗਰਮੀ ਲੱਗਦੀ ਔਰ ਗਰਮੀ ਕਰਕੇ ਜੈਕਟ ਵੀ ਖੋਲੀ। ਲੋ ਬਈ, ਚੱਲੀਏ ਥੱਲੇ ਨੂੰ ਹੁਣ। ਲੈ ਬਈ, ਸਾਰੇ ਜੈਕਟਾਂ ਪਾ ਕੇ ਤਿਆਰ ਸੇਵਾ ਕਰਨੇ ਨੂੰ। ਤਿਆਰ ਆ ਬਈ ਜੈਕਟਾਂ ਪਾ ਕੇ। ਪਿੱਛੇ ਕਿਆ ਲਿਖਿਆ ਵਾ? ਲੰਗਰ ਸੇਵਾ ਪਿੰਡ ਮਾਲਾ ਰੋਪੜ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ। ਪਰਨਾ ਬੰਨਣ ਲੱਗੇ।
ਅੱਛਾ,
ਡੀਸੀ ਬਾਈ ਸਾਡਾ ਢਿੱਲਾ ਹੋ ਗਿਆ ਦਾ।
ਢਿੱਲਾ ਹੈ। ਇੱਧਰ ਵਿੱਚ ਇੱਧਰ ਰੁਮਾਲੇ ਸਜਾ ਹੋ ਰਹੇ।
ਲੈ ਵੀ ਸੇਵਾ ਚੱਲ ਪਈ।
ਐਂ ਦੇਖ ਤਾਂ।
ਹੂੰ।
ਲੋ ਜੀ, ਪਿਆਜ਼ ਚੀਰਨ ਲੱਗੇ ਵੇ ਇੱਧਰ।
ਦਾਰੂ ਪੀ ਕੇ ਨਾਲੇ ਖੂਨ ਕਢਾਇਆ ਇੱਕ ਜਣਾ, ਦਾਰੂ ਪੀ ਕੇ ਨਾਲੇ ਇੱਕ ਜਣਾ ਖੂਨ ਕਢਾਇਆ, ਪਤਾ ਨੀ ਕਿਹੜਾ ਪਿਆ ਵਾ। ਹੋਰ ਨਾਲੇ ਖੂਨ ਵੀ ਕਢਾਇਆ ਇੱਕ ਜਣਾ, ਦਾਰੂ ਪੀਤੀ ਖੂਨ ਕਢਾਇਆ ਵਾ। ਇਹਨਾਂ ਨੂੰ ਮਾਹੀ ਵੀ ਪਤਾ ਨੀ ਕਿਹੜਾ ਰੌਲਾ ਵਾ। ਆਪ ਮਿਲੇ ਸਾਨੂੰ ਤੇ ਕਹਿੰਦਾ ਖੂਨ ਕਢਾਤਾ ਡਾਊਨ, ਕਹਿੰਦਾ ਇਹਨਾਂ ਨੇ ਦਾਰੂ ਪੀਤੀ ਹੋਈ ਹੈ।
ਜੈਕਟਾਂ ਕਿ ਨਹੀਂ ਦੇਖ ਕੇ ਐਂ ਲੱਗਦਾ ਜਿਹੜਾ ਲਾਈਟਾਂ ਬਲਦੀਆਂ ਹੁੰਦੀਆਂ ਐ। ਗੁਰਦੀਪ, ਜੈਕਟਾਂ ਕਿ ਨਹੀਂ ਦੇਖ।
ਲੈ ਬਈ ਤੇ ਪਿਆਜ਼ ਤੇ ਗਾਜਰਾਂ ਕਰਤੀਆਂ। ਇੱਧਰ ਹੁਣ ਫੁੱਲ ਗੋਭੀ ਤੇ ਲੱਗੇ ਆ ਸਾਰੇ। ਚਲੋ ਬਈ ਇੱਧਰ ਸਾਨੂੰ ਬਾਈ ਮਿਲਣ ਆਏ। ਹੋਰ ਬਾਈ ਠੀਕ?
ਬਾਈ ਆਇਆ ਬਾਈ ਮਿਲਣ ਉੱਚੇ ਪਿੰਡ ਤੇ ਆਇਆ ਸੰਘੋਲ ਤੇ।
ਅੱਛਾ ਜੀ, ਕਿੱਥੋਂ ਆਏ ਬਾਈ? ਅੱਛਾ ਅੱਛਾ, ਇਹ ਵੀ ਬਾਈ ਨਾਲੇ
ਬਾਈ ਆਇਆ ਕਿਹੜੇ ਦੇਸ਼ ਤੇ ਆਇਆ ਬਾਈ? ਕਿਹੜੀ ਕੰਟਰੀ ਤੇ ਆਏ?
ਮੈਂ ਸਪੇਨ ਤੋਂ। ਅੱਛਾ, ਸਪੇਨ।
ਸਪੇਨ ਤੇ ਆਇਆ ਬਾਈ। ਬਾਈ ਕਹਿੰਦਾ ਮੈਂ ਅੱਠ ਨੌ ਸਾਲ ਬਾਅਦ ਆਈ ਟੀ ਸੀ ਜੋੜ ਮੇਲਾ ਦੇਖਿਆ ਬਾਈ। ਕਿ ਨਹੀਂ?
ਅੱਛਾ ਅੱਛਾ,
ਚਲੋ ਵਧੀਆ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਇੱਧਰ ਆਪਣਾ ਆ ਚੱਲਦਾ, ਖੀਰੇ ਕਰਨ ਲੱਗੇ ਉੱਧਰ।
ਨਹੀਂ ਨਹੀਂ, ਉਹ ਵੀਡੀਓ 'ਚ ਕੋਈ ਉਹ ਆ ਸਮਝੇ।
ਤਿੰਨ ਜਣੇ ਹੋ ਗਏ, ਹੁਣ ਆਉਂਗੇ, ਇਕੱਲੇ ਇਕੱਲੇ ਕਰਨਾ ਪੈਣਾ।
ਤੇ ਹੁਣ ਟਰੈਕਟਰ ਦੇਖੋ ਚੱਲਣ ਲੱਗੇ ਫੇਰ। ਦੋ ਵਜੇ ਤੱਕ ਕੋਈ ਟਰੈਕਟਰ ਨਹੀਂ ਆਉਂਦਾ ਸੀਗਾ ਇੱਧਰ ਨੂੰ, ਤੇ ਹੁਣ ਦੋ ਵਜੇ ਤੋਂ ਬਾਅਦ ਫੇਰ ਟਰੈਕਟਰ ਆਉਣ ਲੱਗ ਗਏ। ਟਰੈਕਟਰ ਨਹੀਂ ਫੇਰ ਲੈਣ ਲੱਗ ਗਈ। ਆਹ ਸਾਡੇ ਪਿੰਡ ਦੇ ਆ ਗਏ। ਤੇ ਲੋ ਵੀ ਗਾਜਰਾਂ ਦਾ ਕੰਮ ਮੁੱਕ ਚੱਲਿਆ, ਤੇ ਇੱਧਰ ਫੁੱਲ ਗੋਭੀ ਇੰਦਾ ਇਹਦੇ ਵਿੱਚ ਪੈਕ ਕਰਤੀ ਕਿਉਂਕਿ ਭਾਂਡੇ ਘੱਟ ਗਏ ਸੀਗੇ। ਤੇ ਹੁਣ ਪਿਆਜ਼ਾਂ ਦੀ ਵਾਰੀ ਲੱਗ ਗਈ। ਇਹਨੇ ਵੱਧ ਟਾਈਮ ਖਾਣਾ ਸਾਰਿਆਂ ਨਾਲੋਂ।
ਲੋ ਬਈ, ਦੇਖਦੇ ਦੇਖਦੇ ਹਨੇਰਾ ਹੋ ਗਿਆ, ਜਦੋਂ ਦਿਨ ਐ ਛਿਪ ਗਿਆ, ਸਾਢੇ ਸੱਤ ਹੋ ਗਏ ਤਾਂ ਕੰਮ ਸਾਡਾ ਸੱਠ ਪਰਸੈਂਟ ਕੰਮ ਹੋ ਗਿਆ, ਚਾਲੀ ਪਰਸੈਂਟ ਕੰਮ ਪਿਆ ਹਾਲੇ ਸਾਡਾ। ਲੋ ਬਾਈ, ਸਵੇਰ ਦਾ ਟਾਈਮ, ਇੰਨੀਆਂ ਟਰੇਹਾਂ ਭਰਤੀਆਂ ਸੈਂਡਵਿਚ ਨਾਲ ਤੇ ਇੱਧਰ ਸਾਡਾ ਚੱਲ ਰਿਹਾ। ਤੇ ਲੋ ਬਈ, ਇੱਧਰ ਤਿਆਰੀ ਪੂਰੀ ਹੈ। ਇੱਕ ਟੀਮ ਇੱਧਰ ਆ ਸਾਡੀ, ਇੱਧਰ ਅਮਨਾ ਭਰਨ ਲੱਗਿਆ ਵਾ ਤੇ ਉੱਧਰ ਦੁੱਧ ਤਿਆਰ ਹੋ ਰਿਹਾ ਬਾਈ। ਤੇ ਲੋ ਬਈ, ਲੰਗਰ ਦੀ ਸੇਵਾ ਫੁੱਲ ਚੱਲ ਰਹੀ। ਤੇ ਲੋ ਬਈ, ਧੁੰਦ ਚੈੱਕ ਕਰੋ, ਐਨ ਇੱਕ ਤਾਂ ਲਖਤ ਧੁੰਦ ਵਧੀਆ ਦਸ ਮਿੰਟ 'ਚ। ਅਸੀਂ ਇਹਨੇ ਬੈਗ ਲੈਣ ਆਏ ਸੀਗੇ ਕੱਪੜੇ ਬਦਲਣ ਨੂੰ, ਇੱਕ ਮੇਰੀ ਪਿੱਠ 'ਤੇ ਬੈਗ ਪਾਇਆ ਵਾ। ਅਸੀਂ ਦੇਖਦੇ ਦੇਖਦੇ ਦੇਖ ਲਓ ਕਿੰਨੀ ਧੁੰਦ ਵੱਧ ਗਈ। ਜੇ ਸਵੇਰੇ ਸੇਵਾ ਕਰਦੇ ਜਦ ਹੈ ਨਹੀਂ ਜਮਾਂ ਵੀ ਨਹੀਂ।
ਕੁਝ ਵੀ ਨਹੀਂ ਤਾਂ ਸਵੇਰੇ ਦਾ ਢਾਈ ਵਜੇ ਤਿੰਨ ਵਜੇ ਕੁਝ ਵੀ ਨਹੀਂ ਤਾਂ।
ਹੂੰ ਬੜਾ ਟਰੱਕ ਲੈ ਕੇ ਆਇਆ ਵੀ ਬੜਾ ਘੋੜਾ ਘੋੜਾ। ਹਵਾ ਚਾਰ ਸਵੇਰੇ ਤੇ ਲੱਗਦੀ ਜਾਣੀ ਆ ਹੁਣ ਤਾਂ। ਜੈਕਟ ਉਹਦੇ ਸ਼ਰਟਾਂ ਵੀ ਅੱਧੀਆਂ ਮਾਂ ਦੀ ਪਾਈ ਵੀ ਸੀਗੀ, ਗਰਮੀ ਆ।
ਦੇਖਦੇ।
ਨਾਲੇ ਸੰਗਤਾਂ ਦਾ ਇਕੱਠ ਦੇਖੋ। ਚਲੋ ਬਈ, ਸੰਗਤਾਂ ਦਾ ਇਕੱਠ ਦੇਖੋ, ਦਿਨ ਦੇ ਬਾਰਾਂ ਵਜੇ।
ਤੇ ਲੋ ਬਈ ਤਿੰਨ ਵਜ ਚੱਲੇ ਤੇ ਲੰਗਰ ਹੁਣ ਸਾਡਾ ਸਮਾਪਤੀ ਭਰੇ ਹੋਇਆ। ਤੇ ਸੰਗਤਾਂ ਦਾ ਇਕੱਠ ਦੇਖੋ, ਅਜੇ ਤੱਕ ਵੀ ਉਨਾ ਹੀ ਇਕੱਠ ਹੈ। ਲੈ ਬਈ ਸਮਾਪਤੀ ਹੋ ਗਈ,
ਜੱਗਾ ਮੈਨੂੰ ਫੋਨ ਕਰੀ ਜਾਂਦਾ ਚਾਰ ਦਿਨ ਦਾ ਜੱਗਾ ਵਾਂ
ਸਾਰੇ ਇਕੱਠੇ ਕਰਨ ਲੱਗੇ ਸਮਾਨ। ਤੇ ਲੋ ਬਈ ਖੀਰ ਦਾ ਲੰਗਰ ਚੱਲ ਪਿਆ। ਟਾਈਮ ਦੇਖੀ ਕਿੰਨਾ ਹੋ ਗਿਆ?
ਟਾਈਮ ਵੀਰੇ ਸਾਢੇ ਕੁ ਚਾਰ ਪੰਜ ਵੱਜ ਗਏ।
ਲੈ ਪੰਜ ਵੱਜ ਕੇ ਦੋ ਮਿੰਟ। ਤੇ ਸੰਗਤਾਂ ਦਾ ਇਕੱਠ ਦੇਖੋ ਬਈ, ਦੂਰ ਦੂਰ ਤੱਕ, ਦੂਰ ਦੂਰ ਤੱਕ। ਤੇ ਇਹਦੇ ਬਾਅਦ ਸਾਡਾ ਗਜਰੇਲਾ ਤਿਆਰ ਹੈ। ਸਾਡਾ ਦੁੱਧ ਬਚ ਗਿਆ ਦਾ ਤੇ ਇਸ ਕਰਕੇ ਖੀਰ ਦਾ ਲੰਗਰ ਲਾ ਤਾ। ਤੇ ਲੋ ਬਾਈ ਸਾਰਾ ਸਮਾਨ ਚੱਕਤਾ, ਟਰਾਲੀ ਵਾ ਵੀ ਲੱਦਦਾ। ਚਲੋ ਜੀ ਚਲੋ।
ਦਿਲ ਹੋਰ ਤਰ੍ਹਾਂ ਦਾ ਹੁੰਦਾ
ਹੈ
ਮੈਂ ਕਿਹਾ ਦਿਲ ਹੋਰ ਤਰ੍ਹਾਂ ਦਾ ਹੁੰਦਾ ਵੀ ਇਹ ਚੱਲੇ, ਅਸੀਂ ਇੱਥੇ ਹੀ ਰਹਿ ਗਏ। ਸਾਡਾ ਵੀ ਦਿਲ ਐ ਕਰਦਾ ਅਸੀਂ ਵੀ ਨਾਲੇ ਚੱਲੀਏ।
ਹੂੰ
ਫਤਿਹ ਕਰਕੇ ਜਾਵਾਂਗੇ। ਨਹੀਂ ਮੈਂ ਕਹਿੰਦਾ ਫਤਿਹ ਮਿਸ਼ਨ ਫਤਿਹ, ਹਰ ਮੈਦਾਨ ਫਤਿਹ।
ਬਈ ਪੱਚੀ ਚੌਵੀ ਨੂੰ ਆ ਕੇ ਤੇ ਅਸੀਂ ਉਰੇ।
ਇਹਨਾਂ ਨੇ ਦੋ ਰਾਤਾਂ ਲਾ ਲਈਆਂ ਆਪਾਂ ਨੇ, ਕੱਲ ਨੂੰ ਅੱਜ ਦੀ ਰਾਤ ਲਾ ਕੇ ਦੋ ਹੋ ਜਾਣੀ ਬਰਾਬਰ।
ਤੇ ਲੋ ਬਾਈ ਵਾਹਿਗੁਰੂ ਦਾ ਨਾਮ ਲੈ ਕੇ ਚੱਲੇ ਪਾਤੇ ਘਰਾਂ ਨੂੰ। ਸਾਰੀ ਜਗ੍ਹਾ ਦੀ ਸਫਾਈ ਹੋ ਗਈ, ਲੰਗਰ ਲੱਦ ਲਿਆ ਨਾ, ਸਮਾਨ ਲੱਦ ਲਿਆ ਸਾਰਾ ਟਰਾਲੀਆਂ 'ਚ। ਉਧਰ ਵੀ। ਹਾਂ ਬਾਈ ਠੀਕ ਆ, ਦੁੱਖ ਪਰੇਸ਼ਾਨੀ ਕੋਈ? ਮੁੰਡਾ ਲੇਜ਼ਰ ਲੈ ਕੇ ਆਇਆ, ਕਿੱਥੇ ਗਈ?
ਦੋ ਸੌ ਦੀ ਲੇਜ਼ਰ ਲੈ ਗਿਆ।
ਦੋ ਸੌ ਰੁਪਏ ਦੀ ਲੇਜ਼ਰ ਬਾਈ,
ਦੋ ਸੌ ਰੁਪਏ ਖਰਚ ਤਾਂ ਅੱਜ ਨੇ ਲੇਜ਼ਰ ਪਰ ਚਮਕਦਾ ਚਮਕਦਾ।
ਦੋ ਸੌ ਖੱਟਦਾ ਓਏ। ਉਹ ਦੇਖੋ ਕਿੱਥੇ ਤੱਕ ਜਾਂਦੀਆਂ, ਦੇਖਦੀਆਂ ਨਹੀਂ, ਖਾਸੀ ਦੂਰ ਤੱਕ ਜਾਂਦੀਆਂ।
ਉਹਦੇ ਰਗੜਾ ਹਲੇ ਵੀ ਚੱਲਦਾ,
ਉਹ ਤੇ ਕੈਨੇਡਾ ਤੇ ਇੰਗਲੈਂਡ ਉਹ ਚੱਲਦਾ। ਧੋਨੀ ਦੀ ਬਈ, ਧੋਨੀ ਦੀਆਂ, ਧੋਨੀ ਦੀ ਲਾਈਟ ਲੈ ਕੇ ਆਇਆ ਹੈ। ਦੋ ਸੌ ਰੁਪਏ ਲਾ ਤਾ ਨੇ ਅੱਜ।
ਰਗੜਾ ਹਲੇ ਤੱਕ ਚੱਲਦਾ, ਰਗੜਾ ਮੈਂ ਕਿਹਾ ਹਲੇ ਤੱਕ ਚੱਲਦਾ।
ਲੈ ਬਈ ਦੋ ਸੌ।
ਲੋ ਬਈ, ਗੇਟ ਨੂੰ ਕ੍ਰੋਸ ਕਰ ਚੱਲੇ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਲੋ ਜੀ, ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ। ਉਹ ਗੁਰਦੁਆਰਾ ਸਾਹਿਬ ਦਿਖਦੇ ਹੁਣ ਤੁਹਾਨੂੰ। ਤਾਂ ਬਸ ਥੋੜਾ ਹੀ ਦੂਰ ਹੈਗਾ ਹੁਣ ਸਾਡਾ ਘਰ। ਟਾਈਮ ਨੌ ਵੱਜ ਚੱਲੇ, ਸਾਢੇ ਕੁ ਨੌ ਤੱਕ ਘਰਾਂ ਪਹੁੰਚ ਜਾਣਗੇ। ਤੇ ਲਓ ਬਈ, ਪਿੰਡ ਪਹੁੰਚ ਗਏ ਮਾਲਾ। ਐਂਟਰੀ ਹੋ ਗਈ ਦੋ ਟਰੈਕਟਰਾਂ ਦੀ, ਇੱਕ ਟਰੈਕਟਰ ਸਾਡਾ ਹਲੇ ਪਿੱਛੇ ਆ, ਉਹਦੇ ਹਲੇ ਖਬਰਸਾਰ ਨਹੀਂ ਪਹੁੰਚਿਆ, ਪਤਾ ਨਹੀਂ ਹਲੇ।
ਉਹ ਪਿੱਛੇ ਆ।
ਬਹੁਤ ਪਿੱਛੇ ਚੱਲਦਾ। ਤੇ ਲੈ ਵੀ ਪਿੰਡ ਪਹੁੰਚ ਗਏ। ਪਿੰਡ ਵਿੱਚ ਸਵਾਗਤ ਕੀਤਾ ਜਾਂਦਾ ਹੈ ਜਿਹੜੇ ਲੰਗਰ ਲਾ ਕੇ ਆਏ ਬਈ।
ਉੱਤੇ ਹੋਇਆ ਲੰਮੀਆਂ ਸੜਕ। ਲੈ ਮਾਰੀ ਯਾਰ ਮਾੜੀ ਫੜਾਈ।
ਲੈ ਬਈ, ਉਧਰ ਲੱਗ ਗਏ। ਹਾਂ, ਬੂਟ ਲੱਭਣੇ।
ਹਾਂ।
ਲੈ ਬਈ, ਉਤਰਨ ਲੱਗ ਗਿਆ ਸਵਾਰੀਆਂ ਤੇ ਸੰਗਤਾਂ। ਚੱਲ ਬਈ ਚੱਲ ਚੱਲ ਬਈ, ਤੁਰ ਕੇ ਲੰਘ ਜਿਹੜਾ ਸੀ ਇੱਧਰ। ਲੈ ਬੰਦਾ ਕਿੱਥੇ ਗਿਆ?